ਭਾਖੜਾ ਨਹਿਰ ਦੇ ਵਿੱਚ ਪਲਟੀ ਸਿਲੰਡਰਾਂ ਦੇ ਨਾਲ ਭਰੀ ਗੱਡੀ। ਇਹ ਘਟਨਾ ਖਨੌਰੀ ਦੇ ਲਾਗੇ ਦੀ ਦੱਸੀ ਜਾ ਰਹੀ ਹੈ। ਭਰੇ ਹੋਏ ਸਿਲੰਡਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਦੇ ਵਿੱਚ ਵਹਿ ਰਹੇ ਨੇ। ਜਿਵੇਂ ਮੱਛੀਆਂ ਮਗਰਮੱਛ ਤੈਰਦੇ ਨੇ, ਉਸੇ ਤਰ੍ਹਾਂ ਭਰੇ ਹੋਏ ਸਿਲੰਡਰ ਤੈਰ ਰਹੇ ਨੇ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਪੁਖਤਾ ਸਬੂਤ ਨਹੀਂ ਸਾਹਮਣੇ ਆਏ ਜਿਸ ਵਿੱਚ ਇਹ ਪਤਾ ਲੱਗ ਸਕੇ ਕਿ ਡਰਾਈਵਰ ਦਾ ਬਚਾਅ ਹੋਇਆ ਜਾਂ ਨਹੀਂ, ਪਰ ਵੀਡੀਓ ਤੋਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਨੁਕਸਾਨ ਭਾਰੀ ਹੋਇਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀ ਡਰਾਈਵਰ ਵੀਰ ਗੈਸ ਵਾਲੀ ਗੱਡੀ ਚਲਾਉਂਦਾ ਉਸਦੇ ਪਰਿਵਾਰ ਨੂੰ ਪਤਾ ਲੱਗ ਸਕੇ। ਦੋਸਤੋ, ਬਾਕੀ ਆਓ ਲੈ ਚੱਲਦੇ ਹਾਂ ਇਸ ਦੀ ਥੋੜੀ ਜਿਹੀ ਕਲਿੱਪ ਦੇ ਵੱਲ। ਤੇ ਬਾਕੀ ਦੋਸਤੋ, ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਵੇਖ ਸਕੋ। ਤੇ ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵੱਲ ਤੇ ਇੱਕ ਨਜ਼ਰ ਮਾਰੋ ਇਸ ਵੀਡੀਓ ਤੇ।
ਹੋਰ ਕੀ ਨੇ? ਸਿਲੰਡਰ ਹੀ ਨੇ, ਹੋਰ ਕੀ ਨੇ? ਗੱਡੀ ਗੁੱਡੀ ਪਲਟੀ ਹੈ ਨਾ।